ਬਈ ਉਹ ਭੁੱਖਾ ਨਹੀਂ ਮਰਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਇੱਕ ਵਾਰੀ ਐਫਡੀ ਕਰਾਈ ਸੀ। ਮੈਂ ਕਿਹਾ ਆਉਣ ਵਾਲੀਆਂ ਪੀੜ੍ਹੀਆਂ ਤੱਕ, 500, 1000 ਸਾਲ ਤੱਕ ਉਹ 20 ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। ਪੰਜਾਬ 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ। ਪੰਜਾਬ 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ, ਉਹ ਇੱਥੇ ਕੰਮ ਕਰਕੇ ਇੱਥੇ ਜਦੋਂ ਸੌਂਦੇ ਨੇ, ਵਾਹਿਗੁਰੂ ਕਹਿ ਕੇ ਸੌਂਦੇ ਨੇ। ਆ ਹੁਣ ਪਿੱਛੇ ਜਿਹੇ ਮੈਨੂੰ ਪਤਾ ਲੱਗਿਆ, ਆ ਜਿਹੜਾ ਸੰਗਰੂਰ ਤੋਂ ਖੜਾ, ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖਹਿਰਾ, ਉਹ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ। ਉਹ ਮੇਰੇ ਵੀਰੋ, ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਹੈ। ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜ੍ਹੀ ਆ ਕਿੱਥੋਂ ਆਇਆ ਤੂੰ। ਇਹ ਤਾਂ ਦੇਖੋ, ਪੰਜਾਬ ਦਾ ਸੂਬਾ ਜਿਹੜਾ ਧਰਤੀ ਹੈ ਉਹ ਬਰਕਤ ਵਾਲੀ ਹੈ, ਉਹ ਰੋਟੀ ਖਵਾਉਂਦੀ ਹੈ ਸਾਰਿਆਂ ਨੂੰ। ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ, ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹਨਾਂ ਮੁਲਕਾਂ 'ਚ ਜਾ ਕੇ। ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਹੈ ਉਹ ਰੱਖਣੀ ਨਹੀਂ ਚਾਹੀਦੀ। ਇਹ ਗਲਤ ਗੱਲ ਹੈ। ਦੇਖੋ, ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਕਰਦਾ ਜਿਹੜਾ ਇੱਥੇ, ਉਹ ਭੁੱਖਾ ਨਹੀਂ ਮਰਦਾ ਇੱਥੇ। ਸੋ ਇਸ ਕਰਕੇ ਇਹੋ ਜਿਹੀ ਮਾਨਸਿਕਤਾ ਜਿਹੜੀ ਹੈ ਉਹਦੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐਂ ਕਿਵੇਂ ਹੋ ਜਾਊਗਾ। ਸਾਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ। 130 ਲੱਖ ਮੀਟ੍ਰਿਕ ਟਨ ਕਣਕ ਦਿੱਤੀ ਹੈ ਹੁਣੇ, 220 ਲੱਖ ਮੀਟ੍ਰਿਕ ਟਨ ਚੌਲ ਦੇਊਂਗਾ ਅਕਤੂਬਰ 'ਚ। ਵੀਰੋ, ਅਸੀਂ ਢਿੱਡ ਭਰਦੇ ਹਾਂ ਉਹਨਾਂ ਦਾ, ਪਰ ਉਹ ਜਿਵੇਂ ਮਰਜ਼ੀ ਸਾਡੇ ਨਾਲ ਕਰ ਲੈਂਦੇ ਆ ਕਈ ਵਾਰੀ, ਪਰ ਪੰਜਾਬ ਜਿਹੜਾ ਹੈ ਉਹ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਹਮੇਸ਼ਾ ਵੰਡਣ ਵਾਲੀ ਹੈ। ਪੰਜਾਬ ਦੀ ਧਰਤੀ ਮੰਗਣ ਵਾਲੀ ਨਹੀਂ ਹੈਗੀ, ਵੰਡਣ ਵਾਲੀ ਹੈ ਧਰਤੀ ਸਾਡੀ, ਦਾਤਾਂ ਵੰਡਣ ਵਾਲੀ ਹੈ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ। ਸੋ ਵੀਰੋ, ਆਓ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਇੱਧਰ ਤਾਂ ਸੁਣਾਓ, ਇੱਥੇ ਤਾਂ ਸੁਣਾਓ, ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ।
Subscribe to One India channel and never miss an update.